ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ ਚਰਬੀ ਘਟਾਉਣ ਲਈ ਕਿਸੇ ਕਸਰਤ ਦੇ ਸਾਨੂੰ ਕਿੰਨੇ ਸੈੱਟ ਅਤੇ Rep ਲਗਾਉਣੇ ਚਾਹੀਦੇ ਹਨ। ਦੋਸਤੋ, ਇਸ ਟੌਪਿਕ ਨੂੰ ਬਹੁਤ ਧਿਆਨ ਨਾਲ ਸੁਣਿਓ, ਬਹੁਤ ਕੰਮ ਆਉਣ ਵਾਲਾ ਟੌਪਿਕ ਹੈ। ਮੈਂ ਵੀ ਬਹੁਤ ਠਰਮੇ ਨਾਲ ਪੜੂੰਗਾ ਤੇ ਉਮੀਦ ਕਰਦਾ ਤੁਸੀਂ ਇਸ ਟੌਪਿਕ ਨੂੰ ਆਪਣੇ ਦਿਮਾਗ ਦੇ ਵਿੱਚ ਫਿੱਟ ਕਰ ਲਓਗੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਅਸੀਂ ਹੁਣੇ ਪੜ੍ਹਿਆ ਹੈ ਕਿ ਕਸਰਤ ਕਰਨ ਦਾ ਮਤਲਬ ਸਿਰਫ ਦਿਮਾਗ ਨੂੰ ਸੂਚਨਾ ਦੇਣਾ ਹੈ। ਇਹ ਸੂਚਨਾ ਨਾ ਹੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ ਅਤੇ ਨਾ ਹੀ ਬਹੁਤ ਘੱਟ। ਅਸੀਂ ਕੁਝ ਦੇਰ ਪਹਿਲਾਂ ਹੀ ਸਮਝਿਆ ਸੀ ਕਿ ਸੈੱਟ ਅਤੇ Rep ਤੋਂ ਕੀ ਮਤਲਬ ਹੁੰਦਾ ਹੈ। ਹੁਣ ਆਓ ਅਸੀਂ ਅੱਗੇ ਇਸ ਬਾਰੇ ਜਾਣੀਏ ਕਿ ਇੱਕ ਸੈੱਟ ਵਿੱਚ ਕਿੰਨੇ Rep ਲਗਾਉਣੇ ਚਾਹੀਦੇ ਹਨ। ਜ਼ਿਆਦਾਤਰ ਜਿਮ ਜਾਣ ਵਾਲੇ ਲੋਕਾਂ ਨੂੰ ਇਹੋ ਸਿਖਾਇਆ ਜਾਂਦਾ ਹੈ ਕਿ ਜੇ ਚਰਬੀ ਘਟਾਉਣੀ ਹੈ ਤਾਂ ਹਰ ਸੈੱਟ ਵਿੱਚ ਪੰਦਰਾਂ ਤੋਂ ਵੀਹ Rep ਲਗਾਉਣੇ ਲਾਜ਼ਮੀ ਹਨ। ਇਹ ਨਿਯਮ ਕੁਝ ਮਾਸਪੇਸ਼ੀਆਂ ਜਿਵੇਂ ਪੇਟ ਦੀ ਚਰਬੀ ਵਾਸਤੇ ਲਾਗੂ ਹੋ ਸਕਦਾ ਹੈ, ਪਰ ਵੱਡੀਆਂ ਮਾਸਪੇਸ਼ੀਆਂ ਲਈ ਇੰਨੇ Rep ਲਗਾਉਣੇ ਬਿਲਕੁਲ ਲਾਹੇਵੰਦ ਨਹੀਂ ਹਨ। ਮੈਂ ਕਾਰਨ ਦੱਸਣਾ ਚਾਹਾਂਗਾ। ਇਹ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਚਰਬੀ ਘਟਾਉਣੀ ਤਾਂ ਮਾਸਪੇਸ਼ੀਆਂ ਵੱਡੀਆਂ ਕਰਨੀਆਂ ਪੈਣਗੀਆਂ। ਕਿ ਇਹ ਚਰਬੀ ਘਟਾਉਣੀ ਹੈ ਤਾਂ ਮਾਸਪੇਸ਼ੀਆਂ ਵੱਡੀਆਂ ਕਰਨੀਆਂ ਪੈਣਗੀਆਂ, ਜਿਸ ਲਈ ਭਾਰ ਵੱਧ ਤੋਂ ਵੱਧ ਚੁੱਕਣਾ ਪਵੇਗਾ। ਜ਼ਾਹਿਰ ਹੈ ਕਿ ਜੇ ਹਫ਼ਤੇ ਦਰ ਹਫ਼ਤੇ ਅਸੀਂ ਵੱਧ ਭਾਰ ਵਾਲੀਆਂ ਪਲੇਟ ਜਾਂ ਡੰਬਲ ਚੁੱਕਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ Rep ਨਹੀਂ ਲਗਾਏ ਜਾ ਸਕਦੇ। ਸੋ ਜੇਕਰ ਤੁਹਾਡਾ ਮਕਸਦ ਚਰਬੀ ਘਟਾਉਣਾ ਅਤੇ ਮਾਸਪੇਸ਼ੀਆਂ ਨੂੰ ਵੱਡਾ ਕਰਨਾ ਹੈ ਤਾਂ ਮੁੱਖ ਕਸਰਤਾਂ ਜਿਵੇਂ incline barbell press, standing shoulder press, lats pull down, barbell curl ਆਦਿ ਲਈ ਤੁਹਾਡੇ Rep ਛੇ ਤੋਂ ਲੈ ਕੇ ਬਾਰਾਂ ਦੇ ਵਿਚਕਾਰ ਹੀ ਹੋਣੇ ਚਾਹੀਦੇ ਹਨ। ਛੇ ਤੋਂ ਘੱਟ ਦਿਮਾਗ ਨੂੰ ਸੂਚਨਾ ਦੇਣ ਲਈ ਬਹੁਤੇ ਲਾਹੇਵੰਦ ਨਹੀਂ ਅਤੇ ਬਾਰਾਂ ਤੋਂ ਉੱਪਰ Rep ਤਾਂ ਸਿਰਫ ਮਾਸਪੇਸ਼ੀਆਂ ਦੀ ਊਰਜਾ ਖਾਣਗੇ। ਇਹੋ ਊਰਜਾ ਨੂੰ ਜੇਕਰ ਥੋੜ੍ਹਾ ਵੱਧ ਭਾਰ ਚੁੱਕਣ ਲਈ ਵਰਤਿਆ ਜਾਵੇ ਤਾਂ ਚਰਬੀ ਘਟਾਉਣ ਵਿੱਚ ਬਹੁਤ ਮਦਦ ਮਿਲ ਸਕਦੀ ਹੈ। ਹੁਣ ਗੱਲ ਕਰਦੇ ਹਾਂ ਕਿਸੇ ਵੀ ਕਸਰਤ ਦੇ ਕਿੰਨੇ ਸੈੱਟ ਲਗਾਉਣੇ ਚਾਹੀਦੇ ਹਨ। ਕਿਸੇ ਵੀ ਕਸਰਤ ਲਈ ਕਦੇ-ਕਦਾਈਂ ਚਾਰ ਸੈੱਟ ਲਗਾਏ ਜਾ ਸਕਦੇ ਹਨ, ਪਰ ਜ਼ਿਆਦਾਤਰ ਕਸਰਤਾਂ ਵਿੱਚ ਦਿਮਾਗ ਨੂੰ ਸੂਚਨਾ ਦੇਣ ਲਈ ਤਿੰਨ ਸੈੱਟ ਬਹੁਤ ਹੁੰਦੇ ਹਨ। ਮੈਂ ਇੱਕ ਗੱਲ ਬਿਲਕੁਲ ਸਾਫ਼ ਕਰ ਦੇਣਾ ਚਾਹਾਂਗਾ ਕਿ ਜੋ ਵੀ ਕਸਰਤ ਦੇ ਨਿਯਮ ਤੁਹਾਨੂੰ ਇੱਥੇ ਦੱਸੇ ਗਏ ਹਨ, ਉਹ ਚਰਬੀ ਘਟਾਉਣ ਦੇ ਮੰਤਵ ਨਾਲ ਦੱਸੇ ਗਏ ਹਨ। ਕਿਸੇ ਖਾਸ ਖੇਡ ਜਿਵੇਂ ਕਿ ਹਾਕੀ, ਫੁੱਟਬਾਲ, ਪਾਵਰ ਲਿਫਟਿੰਗ ਆਦਿ ਦੇ ਵਿੱਚ ਕਾਰਜਕਾਰੀ ਵਧੀਆ ਕਰਨ ਲਈ ਇਹਨਾਂ ਨਿਯਮਾਂ 'ਚ ਥੋੜ੍ਹੀ ਬਹੁਤ ਫੇਰ ਬਦਲ ਹੋ ਸਕਦੀ ਹੈ।
ਕਹਾਣੀ ਦਾ ਤੇ ਟੌਪਿਕ ਦਾ ਮਤਲਬ ਇਹੀ ਨਿਕਲਦਾ ਵੀਰੇ ਕਿ ਸਾਨੂੰ ਆਪਣੇ ਆਪ ਨੂੰ ਫਿੱਟ ਕਰਨ ਵਾਸਤੇ ਵੱਡੇ ਮਸਲ ਟ੍ਰੇਨ ਕਰਨੇ ਪੈਣਗੇ। ਵੱਡੇ ਮਸਲ ਟ੍ਰੇਨ ਕਰਾਂਗੇ ਤਾਂ ਸਾਨੂੰ ਵੱਧ ਵਜ਼ਨ ਚੱਕਣਾ ਪਊਗਾ। ਜੇ ਅਸੀਂ ਦਸ Rep ਲਾਉਣੇ ਆ ਤਾਂ ਤੁਸੀਂ ਦਸ ਲਾਓ, ਕੋਈ ਚੱਕਰ ਨਹੀਂ। ਕਿਸੇ ਨੂੰ ਦਿਖਾਉਣ ਵਾਸਤੇ ਬਾਰਾਂ ਤੇਰਾਂ ਨਾ ਲਾਓ, ਕਿਉਂਕਿ ਬਾਰਾਂ ਤੇਰਾਂ ਤੁਸੀਂ ਲਾ ਤਾਂ ਲਾਉਂਗੇ, ਪਰ ਉਹਦੇ ਨਾਲ ਤੁਹਾਡੀ ਊਰਜਾ ਹੀ ਖਰਾਬ ਹੋਣੀ ਹੈ, ਕਿਉਂਕਿ ਦਸ Rep ਤੁਹਾਡੇ ਲਈ ਬੈਸਟ ਸੀ। ਅੱਧੂ ਬਾਅਦ ਜਿਹੜੇ ਤਿੰਨ ਲਾਏ ਆ ਉਹ ਊਰਜਾ ਖਰਾਬ ਹੋ ਗਈ। ਉਹਨਾਂ ਤਿੰਨਾਂ ਦੀ ਬਜਾਏ ਉਸ ਊਰਜਾ ਨੂੰ ਬਚਾਓ, ਅਗਲੇ ਸੈੱਟ ਦੇ ਵਿੱਚ ਹੋਰ weight ਵਧਾ ਕੇ ਉਹਨੂੰ ਸ਼ੁਰੂ ਕਰੋ। ਕਹਿਣ ਤੋਂ ਮਤਲਬ ਹੈ ਕਿ ਘੱਟ Rep ਲਾਓ, ਵਜ਼ਨ ਵਧਾਓ। ਵਜ਼ਨ ਵਧਾਓਗੇ, ਮਾਸਪੇਸ਼ੀਆਂ ਵੱਡੀਆਂ ਹੋਣਗੀਆਂ, ਮਸਲ ਗਰੋਥ ਕਰੂਗਾ, ਕੈਲਰੀ ਜ਼ਿਆਦਾ ਬਰਨ ਹੋਊਗੀ ਤੇ ਤੁਸੀਂ ਬਹੁਤ ਜਲਦ ਈਜ਼ੀਲੀ ਫਿੱਟ ਹੋ ਜਾਓਗੇ। ਹਾਂ, ਪੇਟ ਦੀ ਚਰਬੀ ਘਟਾਉਣ ਵਾਸਤੇ ਤੁਸੀਂ ਪੰਦਰਾਂ ਤੋਂ ਵੀਹ Rep ਲਾ ਸਕਦੇ ਹੋ, ਚਾਲੀ ਵੀ ਲਾ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦਾ ਤੁਸੀਂ ਇਹ ਚੀਜ਼ ਸਮਝ ਗਏ ਹੋਵੋਗੇ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਜਿੰਮ ਦੀਆਂ ਬਰੀਕੀਆਂ ਬਾਰੇ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।